ਇਹ ਗਾਂਧੂ ਲੈ ਤੇ ਗਾਂਧੂ ਨਾਲ ਲੈ।
ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਭਲੂਰ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ। ਅੱਜ ਦੀ ਵੀਡੀਓ ਦੇ ਵਿੱਚ ਇੱਕ ਤੁਹਾਨੂੰ ਬਹੁਤ ਚੰਗੀ ਤਾਜੀ ਸੂਈ ਸਵਾਈ ਸਾਹੀਵਾਲ ਨਸਲ ਦੀ ਵਹਿੜ ਵਿਖਾਉਣੀ ਆ, ਜਿਹੜੀ ਤੁਸੀਂ ਸਕਰੀਨ ਤੇ ਵੇਖ ਰਹੇ ਆ। ਹੁਣੀ ਸੂਈ ਆ, ਬੱਚਾ ਗਿੱਲਾ ਹੀ ਪਿਆ, ਤੁਸੀਂ ਸਕਰੀਨ ਤੇ ਵੇਖ ਹੀ ਰਹੇ ਆ, ਜੇ ਖੜਨ ਵੀ ਨਹੀਂ ਲੱਗਿਆ। ਮਸਾਂ 15-20 ਮਿੰਟ ਹੋਏ ਆ ਸੂਈ ਨੂੰ। ਦੁੱਧ ਹੋਊ ਮੱਝਾਂ ਵਰਗਾ ਤੇ ਮੁੱਲ ਹੋਊ ਜਮਾਂ ਨਿੱਕਾ। ਜੇ ਕਿਸੇ ਭੈਣ ਭਰਾ ਨੇ ਥੋੜੇ ਪੈਸੇ ਲਾਉਣੇ ਹੋਣ, ਮੱਝ ਅਗਲੇ ਤੋਂ ਲਈ ਨਾ ਜਾਂਦੀ ਹੋਵੇ ਤੇ ਘੱਟ ਪੈਸਿਆਂ 'ਚ ਸਾਰਨਾ ਹੋਵੇ, ਤੇ ਬਹੁਤ ਚੰਗੀ ਵਹਿੜ ਹੈ, ਮੱਝਾਂ ਵਰਗਾ ਦੁੱਧ ਹੋਣਾ, ਤਾਜੀ ਸੂਈ ਸਵਾਈ ਹੈ, ਜਾਇਜ਼ ਜਿਹਾ ਮੁੱਲ ਹੋਊ, ਫੰਡਰ ਮੱਝ ਨਾਲੋਂ ਵੀ ਘੱਟ ਮੁੱਲ ਹੋਣਾ ਤੇ ਇੰਨੇ ਦੁੱਧ ਵਾਲੀ ਮੱਝ ਲਵਾਂਗੇ ਲੱਖੋਂ ਬਾਹਰ ਦੀ ਆਊਗੀ। ਤੇ ਇਨਫੋਰਮੇਸ਼ਨ ਲੈ ਦੇਣਾ, ਸੀਲ ਸਾਊ ਫੁੱਲ ਹੈ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਤੇਰਾ?
ਨਾਮ ਲਵਪ੍ਰੀਤ ਸਿੰਘ, ਪਿੰਡ ਭਲੂਰ, ਜ਼ਿਲ੍ਹਾ ਮੋਗਾ ਬਾਈ।
ਫੋਨ ਨੰਬਰ ਦੱਸ ਦੀ।
6283898713।
ਕਿੰਨਵਾਂ ਸੂਆ ਲਵਪ੍ਰੀਤ?
ਇਹ ਬਾਈ ਦੂਜੇ ਸੂਏ ਸੂਈ ਹੈ ਯਾਰ।
ਮਗਰ ਕੀ ਆ, ਰਾਣਾ ਕਰਾਣੀ?
ਮਗਰ ਬਾਈ ਵੱਛੀ ਆ ਪਿਓਰ ਸਾਹੀਵਾਲ ਤੇ ਸਾਹੀਵਾਲ ਹੀ ਆਪ ਆ।
ਕਿੰਨਾ ਕੁ ਦੁੱਧ ਪਿਆ ਜੂ?
ਦੁੱਧ ਬਾਈ 14-15 ਕਿਲੋ ਪੋਲੇ ਹੱਥ ਨਾਲ ਪੈ ਜੂ, ਐਵੇਂ ਕਹਿਣ ਦਾ 16-17 ਖੜਾ ਯਾਰ। ਕਹਿਣ ਦੀਆਂ ਗੱਲਾਂ, ਜਗਾੜ ਜਗੂੜ ਵੇਖ ਲੈਣਾ, ਫਿਟਿੰਗ ਫੁਟਿੰਗ ਬਹੁਤ ਸੋਹਣੀ।
ਹਾਂ, ਇਹ ਤਾਂ ਗੱਲ ਸਹੀ ਹੈ। ਦੋਸਤੋ, ਲੇਵਾ ਬਹੁਤ ਸੋਹਣਾ ਵੱਡਾ, 14-15 ਕਿਲੋ ਖੁੱਲਾ ਦੁੱਧ ਪਿਆ ਜੂ। ਵੀਡੀਓ ਤੇ ਤੁਹਾਨੂੰ ਸਟਾਰਟਿੰਗ 'ਚ ਹੀ ਦੱਸਿਆ ਸੀ, ਇੰਨੇ ਦੁੱਧ ਵਾਲੀ ਮੱਝ ਲੈਨੇ ਆ ਲੱਖੋਂ ਬਾਹਰ ਦੀ ਆਊ। ਇਹਦਾ ਮੁੱਲ ਫੰਡਰ ਮੱਝ ਨਾਲੋਂ ਵੀ ਘੱਟ ਹੋਣਾ। ਸਿਆਲੋ ਸਿਆਲ ਕਰਮ ਵਾਲੀ ਵਧੀਆ ਖੁੱਲਾ ਦੁੱਧ ਪਿਆ ਜੂ। ਸੀਲ ਸਾਊ ਪੂਰੀ ਆ
ਬਾਈ ਸੀਲ ਆ ਤੇਰੇ ਸਾਹਮਣੇ, ਆਪਾਂ ਧਾਰਾਂ ਮਾਰ ਕੇ ਪਹਿਲਾਂ ਵੇਖਣੀ ਕੈਮਰੇ ਤੋਂ, ਫਿਰ ਵੀ ਆਪਾਂ ਮਾਰ ਕੇ ਵਿਖਾਵਾਂਗੇ ਵਿੱਚ ਹੀ।
ਕੱਢੀਏ ਬਾਹਰ ਨੂੰ। ਹਾਂ ਦੋਸਤੋ, ਸੀਲ ਸਾਊ ਪੂਰੀ ਆ।
ਨਿਆਣਾ ਨਹੀਂ ਪਵਾ ਨਹੀਂ।
ਜਦੋਂ ਮੈਂ ਆਇਆ ਉਦੋਂ ਹੀ ਇਹ ਸੂਈ ਆ। ਪਹਿਲਾਂ ਬਾਈ ਨੇ ਚੈੱਕ ਕੀਤੀ ਕਿਤੇ ਗਰਮ ਤਾਂ ਨਹੀਂ, ਕਿਉਂਕਿ ਵੀਡੀਓ ਬਣਾਉਣੀ ਕਰਕੇ ਬਾਅਦ ਚ ਵੀਡੀਓ 'ਚ ਵੀ ਧਾਰਾਂ ਮਾਰਨੀਆਂ। ਪਹਿਲਾਂ ਬਾਈ ਨੇ ਧਾਰਾਂ ਮਾਰੀਆਂ ਤੇ ਲੱਤ ਵੀ ਨਹੀਂ ਚੱਕੀ। ਹੁਣ ਦੁਬਾਰਾ ਫੇਰ ਤੁਹਾਨੂੰ ਧਾਰਾਂ ਮਾਰ ਕੇ ਵਿਖਾ ਦਿਆਂਗੇ ਔਨ ਕੈਮਰੇ 'ਚ। 14-15 ਕਿਲੋ ਖੁੱਲਾ ਦੁੱਧ ਪਿਆ ਜੂ। ਦੂਜਾ ਸੂਆ, ਤਾਜੀ ਸੂਈ ਸਵਾਈ, ਸਾਹੀਵਾਲ ਨਸਲ ਦੀ ਪੂਰੀ ਭਾਰੀ ਫੁੱਲ ਜਾਨ ਵਾਲੀ ਵੱਛੀ ਆ। ਤੁਸੀਂ ਵੇਖਿਆ ਹੀ ਆ, ਜੇ ਮਰੀ ਹੰਬੀ ਜੀ ਹੁੰਦੀ ਤੇ ਇਹਨੇ ਡਿੱਗਦੀ ਜਾਣਾ ਸੀਗਾ, ਪਰ ਭੱਜੀ ਫਿਰਦੀ ਆ, ਪੂਰੀ ਜਾਨ ਵਾਲੀ ਫੁੱਲ ਵਜਨ ਵਾਲੀ ਵੱਛੀ ਆ। ਬਾਕੀ ਹੁਣ ਤੁਹਾਨੂੰ ਧਾਰਾਂ ਮਾਰ ਕੇ ਵਿਖਾ ਦਿੰਦੇ ਆ। ਮੋਟੇ ਮੋਟੇ ਥਾਣ ਹੱਥ ਦੀ ਚਵਾਈ ਵਾਲੇ। ਚਵਾਈ ਦੀ ਬਾਈ ਕਹਿੰਦਾ ਇੱਕ ਨੰਬਰ ਆ। ਆ ਤੁਸੀਂ ਵੀ ਚਵਾਈ ਵੇਖ ਲਓ, ਪੂਰੀ ਮੋਟੀ ਧਾਰ, ਗੰਨੇ ਜੁੰਨੀ ਮੋਟੀ।
ਹਜੇ ਬਈ ਨਿਆਣਾ ਵੀ ਨਹੀਂ ਪਾਇਆ, ਆਪਣਾ ਪਾਉਣਾ ਪਾਈ ਨਹੀਂ ਪਾਉਣਾ ਨਾ ਵੀ ਪਵਾਉਂਦੀ ਨਹੀਂ, ਇਹ ਵੀ ਗੱਲ ਦੀ ਗੱਲ।
ਦੋਸਤੋ, ਬਿਨਾਂ ਨਿਆਣੇ ਤੋਂ ਧਾਰਾਂ ਮਾਰ ਕੇ ਤੁਹਾਨੂੰ ਵਿਖਾ ਰਹੇ ਹਾਂ। ਡਾਂਗ ਵਰਗੀ ਚਵਾਈ ਆ।
ਇਹ ਵੀ ਨੀ ਗੱਲ ਬਈ ਨਿਆਣਾ ਪਵਾਉਂਦੇ, ਨਿਆਣਾ ਵੀ ਪਾਲੀ ਭਲਾ ਦੀ, ਇਹ ਵੀ ਗੱਲ ਹੈ, ਕੋਈ ਵੀ ਲਵੇ ਵੀਰ ਨਿਆਣਾ ਵੀ ਪਵਾ।
ਠੀਕ ਹੈ, ਨਿਆਣਾ ਪਾਉਣਾ ਤਾਂ ਕਿਸੇ ਨੇ ਪਾਲੇ ਨਹੀਂ, ਕੋਈ ਚੱਕਰ ਨਹੀਂ, ਇੰਨੀ ਸੀਲ ਹੈ। ਮਗਰ ਵੀ ਵੱਛੀ ਹੈ ਸਾਹੀਵਾਲ ਨਸਲ ਦੀ, ਫੁੱਲ ਜਾਤ ਵਾਲੀ। 14-15 ਕਿਲੋ ਖੁੱਲਾ ਦੁੱਧ ਪਿਆ ਜੂ। ਹੋਰ ਘੰਟੇ ਖੰਡ ਤੇ ਜੇਰ ਪੈ ਜੂਗੀ।
ਜੇ ਤੁਰੀ ਆ ਬਈ ਯਾਰ ਬਸ
ਜਦੋਂ ਜੇਰ ਪੈ ਗਈ, ਜੇਰ ਦੀ ਬਾਈ ਵੀਡੀਓ ਬਣਾ ਲੂ, ਫੋਟੋਆਂ ਖਿੱਚ ਕੇ ਰੱਖ ਲੂ ਤੇ ਅਗਲਾ ਤਸੱਲੀ ਕਰ ਲਿਆ ਆਪਦੀ।
ਵੀਡੀਓ ਬਣਾ ਕੇ ਮੈਂ ਸਾਰਾ ਕੁਝ ਰੱਖ ਲੂੰਗਾ। ਲੈ ਇਧਰ ਵੇਖ ਲੈ,
ਅਮਰੀਕਨ ਵਹਿੜਾਂ ਵਰਗਾ ਹਵਾਨਾ, ਕੋਈ ਫੋਟ ਨਹੀਂ, ਕੋਈ ਛਾਂਗ ਨਹੀਂ, ਚਾਰਾਂ ਥਣਾਂ ਦਾ ਸੇਮ ਹੀ ਸਾਈਜ਼ ਹੈ।
ਜੇ ਕਹਿੰਦਾ ਸੈਂਕੜਾਂ ਦੇ ਗਾਂ ਦਾ ਮੁੱਲ ਹੀ ਦੁੱਗਣਾ ਹੋਣਾ ਹੀ ਬਈ ਯਾਰ, ਜਿਵੇਂ ਗਾਂ ਦੀ ਸ਼ਕੀਨੀ ਲੇਵਾ ਲੂਵਾ ਲੱਗਿਆ। ਹਾਂ ਸਾਰੇ ਕਸ
ਪਰ ਜਿਹਨੇ ਦੁੱਧ ਪੀਣ ਲੈਣੀ ਉਹਨੂੰ ਸੈਂ ਕਹਿੰਦੇ ਵੀ ਕੀ ਆ।
ਬਾਈ ਯਾਰ ਸਭ ਤੋਂ ਵਧੀਆ
ਜਾਇਜ਼ ਜਿਹਾ ਮੁੱਲ।
ਮੁੱਲ ਯਾਰ ਜਿੰਨਾ ਮਰਜ਼ੀ ਕਾ, 42,000 ਦੀ ਦੇ ਦਾਂ।
ਮਾਣ ਤਾਣ ਹੋ ਜੀ।
ਮਾਣ ਤਾਣ ਕਰ ਦਾਂਗੇ।
ਦੋਸਤੋ, 42,000 ਦੀ ਬਾਈ ਕਹਿੰਦਾ ਦੇ ਦੂ।
ਇਹੀ ਕੋਨੀ ਹੁੰਦੀ ਤਾਂ 65,000 ਦੀ ਵਿਕਣੀ ਸੀ, ਘੱਟ ਰੁਪਈਆ ਨਹੀਂ ਵੇਚਦੇ ਸੀ, ਕਿਉਂਕਿ ਪਿਓਰ ਸਾਹੀਵਾਲ ਹਜੇ ਗਾਂ ਤਾਂ ਆਪਾਂ ਕਹਿ ਦਿੰਦੇ ਵੀ 10-20% ਘੱਟ ਆ, ਪਰ ਬੱਚਾ ਤਾਂ ਸਿਰੇ ਹੀ ਆ ਬੱਚੀ ਦਾ, ਜਿੰਨੇ ਦੀ ਕਹਿੰਦੇ ਓਨੇ ਦੀ ਆ।
ਹਾਂ, ਇਹ ਤਾਂ ਗੱਲ ਹੈਗੀ ਆ। ਹਾਂ ਦੋਸਤੋ, ਬੱਚਾ ਪੂਰਾ ਹੀ ਜਾਤ ਵਾਲਾ, ਪੂਰੀ ਲਾਲ ਰੰਗ ਦੀ ਵੱਛੀ ਆ।
ਐਵੇਂ ਆਪਾਂ ਕਹੀਏ
ਮਗਰ ਹਜੇ ਤਾਂ ਗਿੱਲੀ ਕਰਕੇ ਤਾਂ ਕਾਲੀ ਜੀ ਲੱਗਦੀ ਆ ਤੁਹਾਨੂੰ। ਪੂਰੇ ਲਾਲ ਰੰਗ ਦੀ ਵੱਛੀ ਆ ਮਗਰ। ਹੋਰ 10-15 ਮਿੰਟ ਤੇ ਕਰੇ ਨੇ ਸੁੱਕ ਜਾਣਾ, ਬਾਅਦ ਚ ਅਗਲਾ ਵੀਡੀਓ ਕਾਲ ਤੇ ਜਾਂ ਫੋਟੋਆਂ ਖਿੱਚ ਕੇ ਬੱਚੇ ਦੀਆਂ ਵੇਖਣੀਆਂ ਹੋਵੇ ਤਾਂ ਵੇਖ ਸਕਦਾ। 42,000 ਦੀ ਦੇ ਦੇਣੀ ਆ। ਫੰਡਰ ਮੱਝ ਨਹੀਂ ਆਉਂਦੀ 40-42 ਹਜ਼ਾਰ ਦੀ। 42,000 ਚ ਕੋਈ ਮਾਣ ਤਾਣ ਵੀ ਹੋ ਜੂ। ਦੁੱਧ 14-15 ਕਿਲੋ ਖੁੱਲਾ ਪਿਆ ਦੇਣਾ ਇਹਨੇ।
ਮੇਨ ਬਈ ਯਾਰ ਇਹ ਠੰਡੀ ਸੀਲ ਮਿਲਣੀ ਔਖੀ ਆ ਤੇ ਠੰਡੀ ਸੀਲ ਇੰਨੀ ਆ ਨਾ, ਦੁੱਧ ਤਾਂ ਹੋ ਸਕਦਾ ਜੇ ਸੇਵਾ ਵਾਲਾ ਬੰਦਾ ਹੋਵੇ ਤਾਂ 18-17 ਕਿਲੋ ਵੀ ਚੋਲੇ, ਕਿਉਂਕਿ ਜਿਹੜੇ ਹਿਸਾਬ ਨਾਲ ਗਾਂ ਨੇ ਜੁਗਾੜ ਫਿਟਿੰਗ ਬਹੁਤ ਜ਼ਿਆਦਾ ਹੈ ਗਾਂ ਦੀ।
ਹਾਂ, ਜਮਾਂ ਜਾਇਜ਼ ਮੁੱਲ 42,000। ਸਿਆਲੋ ਸਿਆਲ ਦੁੱਧ ਦੇ ਨਜ਼ਾਰੇ ਦੇ ਦੂ। ਫੈਟ ਵੀ ਸਾਹੀਵਾਲ ਵਹਿੜਾਂ ਦੀ ਆਮ ਹੀ 6.5 7 ਫੈਟ ਆਉਂਦੀ ਆ।
ਆਹ ਵੇਲਾ ਬਾਈ ਜੋਸ਼ ਤਾਂ ਵੇਖ ਕੇ ਮੈਂ ਛੱਟਿਆ
ਹਾਂ, ਹੁਣ ਇਹ ਧਾਰਾਂ ਮਾਰੀਆਂ ਕਰਕੇ ਪਾਸਵੇਂ ਆਈ ਆ ਤਾਂ ਕਿ ਡਿੱਗਣ ਲੱਗ ਪਿਆ। ਚਵਾਈ ਦੀ ਇੱਕ ਨੰਬਰ ਆ, ਜਮਾਂ ਡਾਂਗ ਵਰਗੀ ਚਵਾਈ ਆ।
ਚਵਾਈ
ਜਮਾਂ ਜਾਇਜ਼ ਮੁੱਲ ਆ। ਜੇ ਕਿਸੇ ਭੈਣ ਭਰਾ ਨੇ ਥੋੜੇ ਪੈਸੇ ਲਾਉਣੇ ਆ ਨਾ, ਪੂਰੀ ਚੰਗੀ ਵੱਛੀ ਆ। ਜੇ ਸਿੰਗ ਨਾ ਹੁੰਦੇ, ਘੋਨੀ ਹੁੰਦੀ, ਇਹੀ 15,000 ਮਹਿੰਗੀ ਮਿਲਣੀ ਸੀ। ਤੇ ਜਿਹਨੇ ਥੋੜੇ ਪੈਸੇ ਲਾਉਣੇ ਆ ਉਹਨੂੰ ਸਿੰਗ ਕਹਿੰਦੇ ਵੀ ਕੀ ਆ। ਸਿੰਗਾਂ ਵਾਲੀ ਤਾਂ ਆਮ ਹੀ ਸਿਆਣਿਆਂ ਦੀ ਕਹਾਵਤ ਆ, ਜੇ ਮਾਰਦੀ ਹੋਵੇ ਤਾਂ ਘੋਨੀ ਵੀ ਮਾੜੀ ਆ, ਤੇ ਜੇ ਨਹੀਂ ਮਾਰਦੀ ਤਾਂ ਫਿਰ ਸਿੰਗ ਵੀ ਕੀ ਕਹਿੰਦੇ ਆ। ਤੇ ਜੇ ਘੋਨੀ ਹੁੰਦੀ 15,000 ਮਹਿੰਗੀ ਮਿਲਣੀ ਸੀ, ਪਰ ਸਿੰਗ ਹੈਗੇ ਆ, ਮੁੱਲ ਵੀ 15,000 ਘੱਟ ਆ। 42,000 ਚੋਂ ਮਾਣ ਤਾਣ ਹੋ ਜੂ। ਦੁੱਧ 15 14 15 ਇੱਥੇ ਖੁੱਲਾ ਪਿਆ ਦੇਣਾ। 1.25 ਲੱਖ ਵਾਲੀ ਮੱਝ ਨੇ ਇੰਨਾ ਦੁੱਧ ਦੇਣਾ ਤੇ ਫੰਡਰ ਮੱਝ ਨਾਲੋਂ ਮੁੱਲ ਘੱਟ ਹੈ। ਮਗਰ ਵੱਛੀ ਆਉਂਦੇ ਸੂਏ ਨੂੰ ਮਾਂ ਦੇ ਮਗਰ ਤਿਆਰ ਹੋ ਜੂ। ਬਿਲਕੁਲ ਸਸਤੇ ਮੁੱਲ ਦੀ ਤਾਜੀ ਸੂਈ ਵੈੜ। ਮਾਣ ਤਾਣ ਥੋੜਾ ਥੋੜਾ ਕਰ ਦੇਣਾ ਆਪਾਂ, ਬੇਫਿਕਰ ਹੋ ਕੇ ਆ ਜਾਓ, ਕਿਰਾਏ ਭਾੜੇ ਜੋਗਾ ਮਾਣ ਤਾਣ ਬਾਈ ਕਰ ਦੂਗਾ।
ਕਰਦਾ ਕਰਦਾ।
ਫੋਨ ਨੰਬਰ ਸਕਰੀਨ ਤੇ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।